ਆ ਜਨਾਬ ਕਿੰਨੀਆਂ ਨੇ? ਦਸ, ਵੀਹ, ਤੀਹ, ਤੀਹ ਪਲੇਟਾਂ ਲੱਗੀਆਂ ਨੇ। ਤੇ ਵੀਹ ਸਾਲ ਇਹ ਨੇ ਦੋ।
ਭਾਜੀ, ਇਹ ਦਸ ਸਾਲ ਵੀ ਚੱਲ ਜਾਵੇ ਨਾ, ਤੇ ਆਹ ਰੋਜ਼ ਦਾ ਜਿਹੜਾ ਆਹ ਇੱਕ ਵਾਰੀ ਦਾ ਪਾਣੀ ਲੱਗਦਾ ਨਾ ਕੁੜੀਆ, ਪੰਜਾਹ ਸੱਠ ਹਜ਼ਾਰ ਦਾ ਪਾਣੀ ਲੱਗ ਜਾਂਦਾ।
ਹੂੰ ਹਾਂਜੀ।
ਇਹ ਬਾਰਾਂ ਜਾਂ ਪੰਦਰਾਂ ਕਿੱਲੇ ਪੈਲੀ ਹੈ, ਪੰਦਰਾਂ ਕਿੱਲੇ ਮਕਈ ਹੋ ਜਾਵੇ ਤੇ ਸਾਲ ਚ ਪੈਸੇ ਪੂਰੇ।
ਹਾਂਜੀ।
ਸਾਲ 'ਚ ਪਲੇਟਾਂ ਨਾਲ ਪੈਸੇ ਪੂਰੇ ਕਰ ਜਾਣੇ ਆਉਂਦੇ।
ਪੂਰੇ ਕਰ ਦੇਣੇ।
ਸਾਬਣ ਲੈਣਾ ਕੱਪੜੇ ਧੋਣ ਵਾਲਾ, ਉਹਨੂੰ ਦਿਹਾੜੀ ਤਿੰਨ ਮਰਤਬਾ ਇਸਤੇਮਾਲ ਕਰੋ।
ਅੱਛਾ,
ਤਿੰਨ ਮਰਤਬਾ ਇੰਜ ਕਰਕੇ।
ਹਾਂ ਬਸ।
ਬਸ ਕਾਲਾ ਸਾਬਣ
ਕਾਲਾ ਹੋਵੇ ਭਾਵੇਂ ਚਿੱਟਾ ਹੋਵੇ।
ਇੰਜ ਕਰਕੇ।
ਲੱਕੜ ਸੋਪ ਭਾਈ, ਲੱਕੜ ਸੋਪ।
ਹਾਂ।
ਰਾਜਾ ਜਿਹੜਾ ਸਾਡਾ ਸ਼ਰਮਾਉਂਦਾ, ਇਹਦੀ ਸ਼ਰਮ ਲਾਹ ਦੇਣੀ ਆ, ਵੇਖੋਗੇ ਇੱਕ ਦੋ ਹਫ਼ਤਿਆਂ ਦੇ ਵਿੱਚ ਵਿੱਚ। ਕੋਈ ਗੱਲ ਨਹੀਂ ਰਾਜਾ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਨੂੰ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਤੇ ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੈ ਜਿਹੜੀ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਸੋ ਜੁੜ ਕੇ ਰਹਿਣਾ ਤੇ ਵਲੋਗ ਪੂਰਾ ਵੇਖਣਾ। ਲਓ ਜੀ, ਚੱਲੇ ਹਾਂ ਅਸੀਂ ਫਿਰ ਅੱਜ ਖਾਲਾ ਕੱਢਣ। ਰਾਤ ਪਾਰਟੀ ਸ਼ਾਲਟੀ ਖਾ ਕੇ ਹੁਣ ਅਗਲੀ ਪਾਰਟੀ ਦੀ ਫਿਰ ਤਿਆਰੀ ਕਰਾਂਗੇ।
ਚੱਲ ਘਰ ਭੱਜ।
ਜਾ ਯਾਰ, ਗਰਮੀ ਤੇ ਤੂੰ ਉਹਰਾ ਸਾਡੇ ਲੱਗਾ ਫਿਰਦਾ। ਫਿਰ ਤਿਆਰੀ ਕਰਾਂਗੇ ਇੱਕ ਨਵੀਂ ਪਾਰਟੀ ਦੀ। ਤੇ ਹੁਣ ਚੱਲੇ ਆ, ਖਾਲਾ ਕੱਢਦੇ ਆ ਤੇ ਸ਼ੁਗਲ ਮੇਲਾ ਲਾਉਂਦੇ ਆ, ਤੇ ਜੁੜ ਕੇ ਰਹਿਣਾ ਤਾਂ ਵਲੋਗ ਸਾਰਾ ਦੇਖਣਾ। ਲਓ ਜੀ, ਪਹੁੰਚ ਚੁੱਕੇ ਆ ਖਾਲੇ ਦੇ ਕੋਲ ਤੇ ਬੰਦੇ ਹੋ ਗਏ ਮਾਸ਼ਾਅੱਲਾ ਸ਼ੁਰੂ। ਅਸੀਂ ਕੱਢਾਂਗੇ ਤੇ ਇਹ ਜਿਹੜਾ ਛਾਂਗਾਂਗੇ। ਧੁੱਪ ਬੜੀ ਆ, ਚਲੋ ਟਾਈਮ ਨਾਲ ਜਿਹੜਾ ਦਵਾ ਦਵਾ ਹਵਾ ਚੱਲਣ ਦੀ, ਦਵਾ ਦਵ ਕੱਢ ਲੈਂਦੇ ਆ।
ਕਿੰਨੇ ਕਿੱਲੇ ਦੱਸਿਆ ਸੀ ਨਾ?
ਦੋ ਕਿੱਲੇ ਦੱਸਿਆ ਭਾਈ ਉਹਨੂੰ।
ਉਹ ਉੱਥੋਂ ਤੱਕ ਐਂਡ ਤੱਕ,
ਹਾਂਜੀ, ਉਹ ਉੱਥੇ ਤੱਕ ਐਂਡ ਤੱਕ ਆ, ਜਿੱਥੇ ਤੱਕ ਬਾਂਹ ਜਾਂਦੀ ਮੇਰੀ।
ਬਾਹਰ ਇੱਥੋਂ ਤੱਕ ਜਾਣਾ।
ਬਾਂਹ ਤਾਂ ਵਾਪਸ ਵੀ ਆ ਜਾ।
ਨਹੀਂ, ਵੀਡੀਓ 'ਚ ਬਾਂਹ ਲੰਮੀ ਚਲੇ ਜਾਂਦੀ ਭਾਈ। ਕੱਢੀਏ ਕੱਢੀਏ ਯਾਰ। ਚਾਚਾ ਛੱਡ ਦੇ ਸਿਗਰਟ ਦੀ ਜਾਨ, ਸਿਗਰਟ ਨਾ ਪੀਆ ਕਰ, ਕਣਕਾਂ ਪੱਕ ਗਈਆਂ ਨੂੰ।
ਇਹ ਪਿੱਛੇ ਸੁੱਟ ਕੇ ਤਬਾਹੀ ਨਾ ਲਾ ਲਈ।
ਆਹ ਹਲੇ ਪਾਣੀ 'ਚ ਸੁੱਟ ਦੀ। ਖਾਲਾ ਅਸੀਂ ਲਿਆ ਕੱਢ ਤੇ ਬੰਦੇ ਆਪਣੇ ਉਹ ਖਲੋਤੇ ਨੇ, ਉਹ ਵੀ ਆਉਣ ਲੱਗੇ ਡੇਰੇ ਤੇ ਹੁਣ। ਤੇ ਚੱਲਦੇ ਆਪਾਂ ਡੇਰੇ ਤੇ। ਹਾਲਾਤ ਬੜੀ ਖਰਾਬ ਹੋਏ ਪਏ ਨੇ, ਗਰਮੀ ਬਹੁਤ ਜ਼ਿਆਦਾ, ਪਸੀਨੋ ਪਸੀਨ ਹੋਏ ਪਏ ਆ। ਚੱਲਦੇ ਹਾਂ ਡੇਰੇ ਤੇ, ਨਹਾ ਧੋ ਲਈਏ। ਲਓ ਜੀ, ਸਾਡਾ ਰਾਜਾ ਅੱਜ ਆ ਗਿਆ ਡੇਰੇ ਤੇ।
ਓਏ ਇਹ ਮੁੰਨੀ ਐਤਕੀ, ਓਏ ਜਿਹੜੀ ਮੁੰਨੀ
ਨਹੀਂ ਆਉਣੀ ਨਹੀਂ।
ਕਰਦੇ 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 ਕਰਦੇ
ਐਤਕੀ
ਕਰਦੀ ਹੈ।
ਚਲੋ ਯਾਰ, ਹੈਲੋ।
ਹੈ ਹੀ।
ਹੈ ਹੀ ਨਹੀਂ, ਨਹੀਂ ਆ, ਨਹੀਂ ਭਾਈ, ਹੈ ਹੀ ਨਹੀਂ।
ਯਾਰ ਕਰਨੀ ਆ ਜਿਹੜੀ।
ਵੇਖ ਮਾਮਾ, ਨਜ਼ਰ ਨਹੀਂ ਕੋਈ ਸ਼ੈ ਨਹੀਂ ਆਉਂਦੀ।
ਨਹੀਂ ਯਾਰ, ਇਹ ਧੱਦਰੀ ਆ ਨਾ, ਉਹ ਤਦ ਕਰੇ ਛੋਟੀ।
ਇਹ ਸਰਵਰ ਕੋ ਕਰਾਈ ਜਾਵੇ
ਧੱਦਰੀ ਇਹਦੀ ਨਹੀਂ
ਹਾਂ, ਧੱਦਰੀ ਆ।
ਭਾਈ, ਜੇ ਧੱਦਰੀ ਹੈ ਭਾਈ, ਜਰਾਸੀਮ ਲੱਗ ਜਾਣੇ ਭਾਈ। ਨਹੀਂ ਕਰਨੀ ਰਾਜੇ ਨੇ ਉੱਥੇ, ਐਵੇਂ ਕਿਸੇ ਦੇ ਹੋਰ ਨਿਕਲ ਜਾਊ, ਕੋਈ ਫਾਇਦਾ।
ਤੋਂ ਤੇ ਫਿਰ ਇੱਥੇ ਦਵਾਈ ਲਾਉਣੀ।
ਆ ਪਲੇਟ ਆ ਗਈ ਮੈਂ।
ਲਓ ਜੀ, ਬੁੱਧ ਦਾ ਦਿਨ ਆ।
ਇਹ ਇੰਜ ਧੱਦਰੀ ਨਹੀਂ, ਧੱਦਰੀ ਆ ਨਾ।
ਬੁੱਧ ਹੈ, ਮੰਗਲ ਹੈ, ਅੱਜ ਮੰਗਲ ਹੈ।
ਭਲਾ ਕੀ ਕਰ, ਕੱਪੜੇ ਧੋਣ ਵਾਲਾ ਸਾਬਣ ਨੀ ਗਾ, ਜਾ ਕੇ ਉਹਦੇ ਨਾਲ ਮੂੰਹ ਧੋ, ਇੱਕ ਵਾਰੀ ਹੁਣ ਧੋ, ਇੱਕ ਵਾਰੀ ਬਾਰਾਂ ਵਜੇ ਸ਼ਾਮ ਨੂੰ, ਜੇ ਧੱਦਰੀ
ਮੰਗਲ ਭਾਈ ਸਾਡਾ ਰਾਜਾ ਆਉਂਦਾ ਹਰ ਮੰਗਲ ਦੇ ਮੰਗਲ।
ਚੱਲ ਯਾਰ ਮੋਟੂ।
ਥੱਲੇ ਰਹਿ ਜੇ ਕਹੇਗਾ।
ਲਓ ਜੀ। ਅੱਛਾ ਰਾਜਾ, ਦ- ਦੱਸੀ ਤ- ਧੱਦਰੀ ਦਾ ਕੀ ਆ?
ਮੈਂ ਨਹੀਂ ਦੱਸਣਾ।
ਦੱਸੀ ਯਾਰ, ਹੱਸ ਤੇ ਨਾ ਹੁਣ, ਦੱਸ ਦੇ ਇੱਕ ਵਾਰੀ ਯਾਰ, ਕੋਈ ਸੁਣੇਗਾ ਕਿਸੇ ਦਾ ਫਾਇਦਾ ਹੋ ਜਾਊ ਯਾਰ।
ਲੈ ਨਹਾਈ ਦਾ ਹੀ ਸਾਬਣ ਨਾਲ
ਕਿਉਂ ਰਾਜਾ?
ਕੱਪੜੇ ਧੋਣ ਵਾਲਾ।
ਕੱਪੜੇ ਧੋਣ ਵਾਲਾ ਉਹਦੇ ਨਾਲ ਨਹਾਉਣਾ ਮੈਂ।
ਆ ਰਾਜਾ, ਦੱਸੀ ਯਾਰ,
ਝੂਠੀਆਂ ਬਣਾਈ ਜਾਂਦੇ ਇਹ। ਬਸ ਠੀਕ ਹੈ, ਲਾ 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 ਲਾ।
ਦੱਸ ਦੇ ਰਾਜਾ
ਲਾ ਲਈ ਇਹ। ਏਦਾਂ ਨਹੀਂ ਲੈਣਾ, ਏਦਾਂ ਲੈਣੀ।
ਯਾਰ, ਧੱਦਰੀ ਦਾ ਦੱਸ ਦੇ, ਕੋਈ ਵੇਖਣ ਦਾ ਕੋਈ ਫਾਇਦਾ ਹੋ ਜੂ ਕਿਸੇ ਦਾ ਯਾਰ, ਗਰੀਬ ਦਾ।
ਦੱਸ ਦੇ ਯਾਰ।
ਸਾਬਣ ਲੈਣਾ ਕੱਪੜੇ ਧੋਣ ਵਾਲਾ, ਉਹਨੂੰ ਦਿਹਾੜੀ ਤਿੰਨ ਮਰਤਬਾ ਇਸਤੇਮਾਲ ਕਰੋ।
ਅੱਛਾ,
ਤਿੰਨ ਮਰਤਬਾ ਇੰਜ ਕਰਕੇ।
ਹਾਂ ਬਸ, ਕਾਲਾ ਹੋਵੇ
ਬਸ ਕਾਲਾ ਸਾਬਣ,
ਇੰਜ ਕਰਕੇ
ਭਾਵੇਂ ਚਿੱਟਾ ਹੋਵੇ।
ਲੱਕੜ ਸੋਪ ਭਾਈ, ਲੱਕੜ ਸੋਪ।
ਹਾਂ।
ਰਾਜਾ ਜਿਹੜਾ ਸਾਡਾ ਸ਼ਰਮਾਉਂਦਾ, ਇਹਦੀ ਸ਼ਰਮ ਲਾਹ ਦੇਣੀ ਆ, ਵੇਖੋਗੇ ਇੱਕ ਦੋ ਹਫ਼ਤਿਆਂ ਦੇ ਵਿੱਚ ਵਿੱਚ। ਕੋਈ ਗੱਲ ਨਹੀਂ ਰਾਜਾ।
ਆਂਦਾ ਯਾਰ।
ਲਓ ਜੀ, ਟਾਈਮ ਹੋ ਗਿਆ ਸਾਡਾ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ, ਉਹਨਾਂ ਨੂੰ ਪਾਤਾ ਉਹਦੇ ਵਿੱਚ ਕੱਪੜੇ ਤੇ ਆਪਾਂ ਹੁਣ ਪਾ ਲਈਏ ਪੱਠੇ, ਨਾਲ ਡਾਲੇ ਗਾਵਾਂ ਨੂੰ ਪਾਣੀ। ਚਾਚਾ ਹੁਣੀ ਪਾਉਂਦੇ ਪੱਠੇ ਤੇ ਆਪਾਂ ਹੁਣ ਜਿਹੜੇ ਗਾਵਾਂ ਨੂੰ ਡਾਹ ਲੈਨੇ ਪਾਣੀ। ਲਓ ਜੀ, ਸਾਡਾ ਟਾਈਮ ਹੋ ਗਿਆ ਡੰਗਰਾਂ ਦੀ ਚਵਾਈ ਦਾ। ਚਾਚਾ ਡਾਉਣ ਲੱਗਾ ਪਾਣੀ ਗਾਵਾਂ ਨੂੰ ਛੋਟਿਆਂ ਨੂੰ, ਤੇ ਆਪਾਂ ਜਿਹੜਾ ਨਾ ਮੱਝਾਂ ਲਈਏ ਬੰਨ, ਪਿੱਛੇ ਹਟਾਈਏ ਉਹਨਾਂ ਨੂੰ, ਹਟਾ ਕੇ ਤੇ ਲਾਉਂਦੇ ਚਵਾਈ, ਕਿਉਂਕਿ ਦੁੱਧ ਵੀ ਆ ਜਾਣਾ ਚਾਰ ਵਜੇ। ਹਾਂ ਹਾਂ, ਬਰਫ ਆ ਜਾ, ਚਲਾ ਚਲੀਏ। ਲਓ ਜੀ, ਬੰਨ ਲੈਂਦੇ ਮੱਝਾਂ ਪਹਿਲੇ। ਲਓ ਜੀ, ਦੁੱਧ ਸਾਡਾ ਚੋਇਆ ਗਿਆ, ਚਾਚਾ ਲੱਗਾ ਦੁੱਧ ਨਾਲ ਸ਼ੁਗਲੇ ਮਸੂਲੇ।
ਡੰਗਰ ਜੇ ਆ।
ਆ ਭਲਵਾਨ ਹੈ ਜਾਰਾ ਭਲਵਾਨ।
ਨਹੀਂ ਰੋਡ ਤੇ ਯਾਰ ਕੀ
ਕੀ ਆ, ਖੈਰ ਹੀ ਭਲਵਾਨ ਹੈ ਤੂੰ?
ਅੱਗੇ ਵੀ ਤੈਨੂੰ ਦੁਬਾਰਾ ਹੁਣ ਪਾ ਲਓ।
ਹੈਂ,
ਮੈਂ ਗੋਡੇ ਬਾਹਰ ਮੈਂ
ਪਤਾ ਨਹੀਂ ਕਿੱਥੋਂ ਝੂਠ ਆ ਗਈ।
ਤੇ ਆ ਹੁਣ ਪਾ ਨਾ ਚਾਰ ਇੱਕ ਦੇ ਵੇਖ ਵਿੱਚ ਮੱਖੀਆਂ ਵਾਲੇ ਭੱਜ ਜਾਂਦਾ।
ਜਾ ਕੰਮ ਕਰ।
ਉਹ ਮੱਖੀਆਂ ਵਾਲਾ ਦੁੱਧ ਪੀਂਦਾ ਵੇ।
ਕੌਣ ਉਹ ਪੀਂਦਾ ਦੁੱਧ ਹੀ ਪੀਂਦਾ, ਦੁੱਧ ਹੀ ਨੀ ਖੈਰ, ਦੁੱਧ ਹੀ ਲੱਗ ਜਾਂਦਾ ਮੱਖੀਆਂ ਦਾ ਦੁੱਧ ਵੀ।
ਉਹ
ਮੱਖੀਆਂ ਵਾਲੇ ਦੁੱਧ ਪੀ ਪੀ ਕੇ ਵੇਖੀ ਦਾ।
ਠੀਕ ਹੈ।
ਹਾਂਜੀ, ਕਿੱਡਾ ਹੋ ਗਿਆ ਵੈਸੇ ਦੁੱਧ ਹੀ ਬਣ ਗਿਆ ਨਾ, ਮੱਖੀਆਂ ਦੁੱਧ ਪੀਵੇ। ਤੂੰ ਸੁੱਕਦਾ ਹੀ ਜਾਨਾ, ਸੁੱਕਦਾ ਹੀ ਜਾਨਾ।
ਵੇਖ ਨਾ ਚਿੱਟਾ ਮੈਂ ਚਾਹੀ।
ਆਹੋ, ਆਹ ਵੇਖ ਦੁੱਧ ਹੀ,
ਮੈਂ ਦਾਦੀ ਦੇ
ਸਹੀ ਸਹੀ, ਅੱਜ ਬੋਰਾ ਹੋਇਆ ਪਿਆ। ਓਏ ਆ ਵੇ, ਪਾਣੀ ਆਇਆ ਪਿਆ।
ਦੁੱਧ ਹੀ ਅੱਜ ਹਿੱਲਿਆ ਲੱਗਦਾ।
ਮੈਂ ਨਹੀਂ ਲਿਆ ਅੱਜ।
ਮੱਖੀਆਂ ਦਿਮਾਗ ਖਰਾਬ ਕੀਤਾ।
ਪਾਰਾ ਖਾ।
ਅੱਛਾ ਗੱਲ ਸੁਣ ਲੈ, ਗੱਲ ਸੁਣ, ਗੱਲ ਸੁਣ।
ਆਇਓ ਘਰਾਂ ਮਾਰਨਾ ਉੱਤੇ ਦੁੱਧ ਘਣਾ ਕਰਦਾ।
ਜੇ ਲਾਗੋਂ ਵੀ ਕੋੜ ਆਈ ਤੂੰ ਹੈਂ ਚਾਚਾ ਏ, ਗੱਲ ਸੁਣੀ, ਇੱਧਰ ਵੇਖੀ, ਇੱਧਰ ਆ, ਲਾਗੋਂ ਵੀ ਕੋੜ ਆਈ ਈ। ਕੀ ਖੈਰ ਈ, ਹਿੱਲਿਆ ਤਾਂ ਨਹੀਂ? ਚਲੋ ਵਲੌਗ 'ਚ ਆ ਗਿਆ, ਆਪੇ ਲੋਕੀ ਵੇਖਣਗੇ ਤੈਨੂੰ।
ਆਪ ਭਾਵੇਂ ਇੱਥੇ ਗੱਡਵੀ ਅੱਧੀ ਅੱਧੀ ਰੋਜ਼ ਰੋਜ਼।
ਤੇ ਦੋਧੀਆਂ ਦਾ ਕੰਮ ਕੀ?
ਹਾਂ। ਅਰੇ ਉੱਥੇ ਲੁਹਾਰਾਂ ਦਾ ਪਾ ਕੇ ਪੂਰਾ
ਦੋਧੀ ਦੇ ਦੋਧੀ ਦੇ ਘਰ ਦੇ ਵੀ ਆਖਣ ਪਤਾ ਨਹੀਂ ਰੋਜ਼ ਇਹਦੇ ਤਵਾ ਲਾਈ ਰੱਖਦੇ ਨੇ। ਕਦੋਂ ਦੀ ਆ?
ਚੱਲ ਨੀ ਮੋਟਰਸਾਈਕਲ।
ਓਏ ਮੂੰਹ ਲਾਇਆ।
ਹੈਂ,
ਝਾੜ ਲਾ।
ਉਹ ਲਾਣਾ ਈ।
ਓਏ ਚੋਰੀ ਬਿੱਲ ਆ ਗਿਆ ਈ।
ਜਾ।
ਸਵੇਰੇ ਪੈਸੇ ਫੜੀ ਲਿਆਵੇਂ। ਸਵੇਰੇ ਕਿੰਨੀ ਤਰੀਕ ਹੈ? ਪੰਦਰਾਂ ਕਿੱਥੋਂ ਦੇਣੀ ਹੈ?
ਪੰਦਰਾਂ ਤੇ ਅੱਜ ਆ
ਤੇ ਮੈਂ ਹੁਣ ਬਿੱਲ ਕਿੱਥੋਂ ਤਾਰਨਾ?
ਯਾਰ, ਬਿੱਲ ਤਾਰਨਾ।
ਉਹ ਪਤਾ ਨਹੀਂ ਚਾਲੀ ਹਜ਼ਾਰ ਰੁਪਈਆ ਕਰ ਲੈ।
ਪਹਿਲੇ ਦੱਸ ਤੁਸੀਂ ਇੱਥੇ ਕਰਨ ਕੀ ਆਏ?
ਪਰਸੋਂ ਦੀ ਆਖਰੀ ਤਰੀਕ ਹੈ।
ਦੱਸ ਦੇਂਗਾ ਨਾ, ਮੈਂ ਜਾ ਤੈਨੂੰ ਮੈਂ
ਚਲੋ ਜੀ, ਦੁੱਧ ਚਲਾ ਗਿਆ, ਦੁੱਧ ਹੀ ਚਲਾ ਗਿਆ।
ਉਹ ਮੈਂ ਆਪੇ ਫੋਨ ਤੇ ਕਰ ਲਾਂਗਾ।
ਆਪਾਂ ਲਓ ਜੀ ਪਹੁੰਚੇ ਆ ਹਮਸਾਇਆਂ ਦੇ ਡੇਰੇ ਤੇ, ਤੇ ਮਾਸ਼ਾਅੱਲਾ ਲਵਾਈਆਂ ਉਹਨਾਂ ਪਲੇਟਾਂ ਸੋਲਰ। ਇਹ ਜਨਾਬ ਸੋਲਰ ਪਲੇਟਾਂ ਲਈਆਂ ਨੇ ਪਰਸੋਂ, ਟਰਪੈਨ ਚਲਾਈ ਇਹਨਾਂ ਜਨਾਬ, ਆਹ ਟਰਪੈਨ ਲੱਗੀ ਇਹਨਾਂ ਦੀ। ਉੱਤੋਂ ਮੋਟਰ ਥੋੜ੍ਹੀ ਜਿਹੀ ਖਰਾਬ ਹੈ, ਪਾਣੀ ਵਾਲਾ ਸਿਸਟਮ। ਤੇ ਮੈਂ ਕਿਹਾ ਅੱਜ ਵਿਹਲਾ ਸੀ, ਮੈਂ ਕਿਹਾ ਚਲੋ ਵਿਖਾ ਦਈਏ ਤੁਹਾਨੂੰ ਪਲੇਟਾਂ ਲੱਗੀਆਂ ਹੋਈਆਂ। ਆ ਜਨਾਬ ਕਿੰਨੀਆਂ ਨੇ? ਦਸ, ਵੀਹ, ਤੀਹ, ਤੀਹ ਪਲੇਟਾਂ ਲੱਗੀਆਂ ਨੇ। ਲਓ ਜੀ, ਆਹ ਪਲੇਟਾਂ ਲਾਈਆਂ ਨੇ ਨਾ। ਇਹ ਜਨਾਬ ਤੀਹਾਂ ਤੇ ਚੱਲਦੀ ਹੈ ਮੋਟਰ। ਮੋਟਰ ਹੈਗੀ ਥੱਲੇ ਫਿਕਸ ਹੋਈ ਪਾਣੀ ਦੇ ਵਿੱਚ ਹੀ। ਇਹਦਾ ਹੁਣ ਉਹ ਖਰਚਾ ਪਾਣੀ ਪੁੱਛਦੇ ਆ ਕਿੰਨਾ ਹੈਗਾ, ਕਿੰਨਾ ਨਹੀਂ ਲੱਗਾ ਇਹਨਾਂ ਦਾ, ਮੋਟਾ ਮੋਟਾ ਹਿਸਾਬ। ਚਲੋ ਭਾ ਹੋਰਾਂ ਕੋਲ ਪੁੱਛਦੇ ਆ ਜੇ ਉਹਨਾਂ ਦੱਸਿਆ। ਤੇ ਆਹ ਮੰਜੀ ਬਿਸਤਰਾ ਇਹਨਾਂ ਦਾ ਪਿਆ ਇੱਥੇ, ਬੈਟਰੀ ਪਈ। ਇਹ ਕੁੱਲ ਮਿਲਾ ਕੇ ਪਲੇਟਾਂ ਇੱਥੇ ਹੁਣ ਬਣਾਉਣਗੇ ਡੇਰਾ। ਉਹਨੂੰ ਪਰਾਂ ਖਿਲਾਰ ਰਾ, ਆ ਜਾ ਵਿਖਾਵਾਂ ਤੈਨੂੰ ਪਲੇਟਾਂ, ਆ ਜਾ। ਨਹੀਂ ਚੱਲ ਨਾ ਵੇਖ, ਫਿਰ ਆਇਆ ਕੀ ਲੈਣ ਪਿੱਛੇ ਤੂੰ?
ਆਇਆ ਕਿਉਂ ਮੁੜ?
ਕਿਉਂ ਓਏ ਮਰਜ਼ੀ ਲੈਣ ਆਇਆ ਤੂੰ? ਚਾਚਾ ਨੇ ਉੱਥੇ ਬੈਠੇ ਨੇ ਤੂੰ।
ਉਸਤਾਦ ਜੀ, ਕਿੰਨੇ ਨਾਲ ਹੈਗੀ?
ਛੇ ਦੀ ਮੇਰੇ ਖਿਆਲ ਹੋਏਗੀ ਨਾਲ।
ਛੇ ਦੇ ਨਾਲ।
ਹੂੰ।
ਚੱਜ ਨਾਲ ਲਾ ਕੇ ਰੱਖੀ ਹੋਈ ਨੇ।
ਬਹੁਤ ਥੱਲੇ ਛੇ ਦਾ ਨਾਲ ਪੰਜ ਦੀ ਹੈ।
ਠੀਕ ਹੈ।
ਆਹ ਨਾਲ ਤਾਂ ਉਹੀ ਆ ਜਿਹੜੀ ਅੱਗੇ ਸੀ।
ਆਹੋ, ਉਹੀ।
ਇਹ ਕਿੰਨਾ ਕੁ ਖਰਚਾ ਆ ਗਿਆ ਮੋਟਾ ਮੋਟਾ?
ਬਹੁਤ ਯਾਰ, ਪੰਦਰਾਂ ਕੁ ਲੱਖ ਰੁਪਇਆ ਲੱਗ ਗਿਆ ਸਾਨੂੰ।
ਸੋਲਰ ਪਾ ਪੂਗੇ?
ਸੋਲਰ ਦਾ, ਸੋਲਰ ਸਾਰਾ ਪਾ ਕੇ, ਮੋਟਰ, ਸੋਲਰ,
ਟੋਟਲ।
ਠੀਕ ਹੈ।
ਇਨਵਰਟਰ, ਹਰ ਸ਼ੈ ਪਾ ਕੇ ਪੰਦਰਾਂ ਲੱਖ
ਟੋਟਲ ਖਰਚਾ ਪੰਦਰਾਂ
ਟੋਟਲ ਪੰਦਰਾਂ ਲੱਖ।
ਰੁਪਇਆ ਆ ਗਿਆ।
ਚਲੋ ਸਹੀ ਹੈ ਵੀ।
ਸ਼ੁਕਰ ਅੱਲਾ।
ਹਾਂ,
ਪੰਦਰਾਂ ਕੁ ਹੋਰ ਆ ਜਾਣਾ ਡੇਰਾ ਡੂਰਾ ਵਰਦਿਆਂ।
ਆਹੋ, ਇਹਨਾਂ ਦੇ।
ਤਕਰੀਬਨ ਲੱਗ ਹੀ ਜਾਣਾ।
ਉਹ ਭਾਜੀ ਉਦੋਂ ਵੀ ਤਾਂ ਰੋਜ਼ ਦਾ ਮਹੀਨੇ ਦੇ ਬਿੱਲ ਦੇ ਨਾਲ ਤਾਂ ਫਰਕ ਆਇਆ ਨਾ।
ਆਹੋ, ਚਲੋ ਵੀਹ ਸਾਲ ਉਹਨਾਂ ਕਿਹਾ ਗਾਰੰਟੀ, ਚਲੋ।
ਤੇ ਵੀਹ ਸਾਲ ਇਹ ਨੇ ਦੋ।
ਭਾਜੀ ਇਹ ਦਸ ਸਾਲ ਵੀ ਚੱਲ ਜਾਵੇ ਨਾ ਤੇ ਆਹ ਰੋਜ਼ ਦਾ ਜਿਹੜਾ ਆਹ ਹਰ
ਤੇ
ਹੂੰ
ਇੱਕ ਵਾਰੀ ਦਾ ਪਾਣੀ ਲੱਗਦਾ ਨਾ ਕੁੜੀ ਪੰਜਾਹ ਸੱਠ ਹਜ਼ਾਰ ਦਾ ਪਾਣੀ ਲੱਗ ਜਾਂਦਾ।
ਹਾਂਜੀ,
ਇਹ ਬਾਰਾਂ ਜਾਂ ਪੰਦਰਾਂ ਕਿੱਲੇ ਪੈਲੀ ਹੈ, ਪੰਦਰਾਂ ਕਿੱਲੇ ਮਕਈ ਹੋ ਜਾਵੇ ਤੇ ਸਾਲ ਚ ਪੈਸੇ ਪੂਰੇ
ਹਾਂਜੀ।
ਸਾਲ ਚ ਪਲੇਟਾਂ ਨਾਲ ਪੈਸੇ ਪੂਰੇ ਕਰ ਜਾਣੇ ਆਉਂਦੇ।
ਪੂਰੇ ਕਰ ਦੇਣੇ।
ਚਲੋ ਟੈਕਨੋਲੋਜੀ ਹੈ, ਫਾਇਦਾ ਤਾਂ ਲੈਣਾ ਚਾਹੀਦਾ ਇਹਦੇ।
ਹਾਂਜੀ।
ਲਓ ਜੀ, ਪਲੇਟਾਂ ਅਸੀਂ ਵੇਖ ਲਈਆਂ ਨੇ।
ਨਹੀਂ ਨਹੀਂ, ਆ ਆ।
ਚਾਚਾ ਸ਼ੁਗਲ ਮੇਲਾ ਲਾਉਂਦੇ ਆ। ਭੱਜ ਮਗਰ, ਬਾਲ ਦੇ ਮਗਰ ਲੱਗ ਜਾ, ਬਾਲ ਦੇ ਮਗਰ ਲਗਾ। ਲਓ ਜੀ, ਚੱਲਦੇ ਹਾਂ ਡੇਰੇ ਤੇ ਤੇ ਆਪਦਾ ਕੰਮ ਸਾਂਭੀਏ, ਜਾ ਕੇ ਪੱਠੇ ਵੱਢੀਏ।
ਇੱਥੇ ਵਿੱਚੀ ਦੇ ਜਾਣਾ।
ਲਓ ਜੀ, ਚੱਲੇ ਆ ਪੱਠਿਆਂ ਨੂੰ, ਰੇਤੀ ਫੜ ਲਈ ਆ ਤੇ ਪੱਠੇ ਵੀ ਲੱਗੇ ਵੱਢਣੇ ਡੇਰੇ ਤੇ। ਤੇ ਚਲੀਏ, ਗੱਲਾਂ ਬਾਤਾਂ ਬਥੇਰੀਆਂ ਹੋ ਗਈਆਂ, ਹੁਣ ਚੱਲ ਕੇ ਪੱਠੇ ਵੱਢ ਲਈਏ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ, ਚੱਲੇ ਆ ਡੇਰੇ ਤੇ। ਤੇ ਚੱਲਦੇ ਆ ਡੇਰੇ ਤੇ, ਮਾਲ ਡੰਗਰਾਂ ਨੂੰ ਡਾਈਏ ਪਾਣੀ, ਉਹਨਾਂ ਨੂੰ ਕਰੀਏ। ਲਓ ਜੀ, ਮੱਝਾਂ ਛੱਡ ਲਈਆਂ ਨੇ, ਪਾਣੀ ਪੂਣੀ ਡਾਵਾਂਗੇ ਇਹਨਾਂ ਨੂੰ। ਇਹਨਾਂ ਨੂੰ ਨਵਾਉਂਦੇ ਆ ਦਸ ਮਿੰਟ ਯਾਰ, ਨਹਾ ਲੈਣ, ਫਰੈਸ਼ ਹੋ ਲੈਣ, ਸ਼ਾਮ ਹੋ ਗਈ ਹੈ, ਨਹਾ ਲੈਣ ਚਲਾ ਚੰਗੀ ਤਰ੍ਹਾਂ ਫਰੈਸ਼ ਹੋ ਲੈਣ। ਲਓ ਜੀ, ਬੰਦਿਆਂ ਦਾ ਕੰਮ ਚੈੱਕ ਕਰੋ ਇਹਨਾਂ ਮੁੰਡਿਆਂ ਦੇ, ਵੇਖੋ ਨਾਨੂੰ ਪਤਾ ਨਹੀਂ ਕਿਹੜੀ ਗਰਮੀ ਵੜੀ ਹੈ। ਹਾਂ ਏ ਖੈਰ ਹੀ, ਸ਼ਾਮ ਹੋ ਕੇ ਬਾਹਰ ਨਿਕਲੋਗਾ। ਲੈ ਦੋਵੇਂ ਭਰਾ ਮਸਤੀ 'ਚ ਲੱਗੇ ਆਪ ਨਹਾਉਣ ਨੂੰ। ਹਾਂ ਹਾਂ, ਚਲੋ ਨਹਾਓਗਾ। ਹਟ ਚੱਲ ਯਾਰ, ਅੱਜ ਹੀ ਨਵਾ ਇਹਨਾਂ ਨੂੰ ਯਾਰ। ਲਓ ਜੀ, ਮੱਝਾਂ ਨਹਾ ਲੈਣ ਤੇ ਵਲੋਗ ਕਰਦੇ ਆ ਆਪਾਂ ਇੱਥੇ, ਕਿਉਂਕਿ ਵਲੋਗ ਲੰਮਾ ਹੁੰਦੇ ਆ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆ ਇੱਕ ਨਵੇਂ ਵਲੋਗ 'ਚ।